ਹਾਂਜੀ, ਭਗਵਾਨਪੁਰੇ ਤੋਂ ਬਹੁਤ ਵੱਡੀ ਸਾਹਮਣੇ ਖਬਰ ਆ ਰਹੀ ਹੈ, ਜਿਹੜਾ ਕਿ ਗੁਰੂ ਸਾਹਿਬ ਨੂੰ ਲੈ ਕੇ ਜਿਹੜੇ ਕਿ ਅੰਗ ਪਾੜੇ ਗਏ ਨੇ Guru Granth Sahib ਦੇ। ਬਹੁਤ ਵੱਡੀ ਮੰਦਭਾਗੀ, ਮੈਂ ਕਹਿੰਦਾ ਵੀ ਹਰ ਦਿਨ ਤੋਂ ਦਿਨ ਮਾਮਲੇ ਵੱਧਦੇ ਜਾਂਦੇ ਨੇ ਪੰਜਾਬ ਦੇ ਵਿੱਚ। ਇੰਜ ਲੱਗਦਾ ਕਿ ਜਿਵੇਂ ਪੰਜਾਬ ਦੇ ਵਿੱਚ ਗੁਰੂ ਘਰਾਂ ਨੂੰ ਜਾਣ ਬੁੱਝ ਕੇ ਹੀ ਯਾਰ ਜਿਹੜਾ ਕਿ ਟਾਰਗੇਟ ਕੀਤਾ ਜਾ ਰਿਹਾ ਹੈ। ਇਹ ਗੱਲ ਜਿਹੜੀ ਹੈ ਕਿਸੇ ਵਿਅਕਤੀ ਦੁਆਰਾ ਇਸ ਗੱਲ ਨੂੰ ਅੰਜਾਮ ਦਿੱਤਾ ਗਿਆ ਹੈ। ਗੱਲ ਭਗਵਾਨਪੁਰੇ ਦੀ ਹੈ। ਭਗਵਾਨਪੁਰੇ ਦੇ ਵਿੱਚ ਮੈਂ ਕੱਲ ਵੀ ਤੁਹਾਨੂੰ ਇੱਕ ਮੰਦਭਾਗੀ ਜਿਹੜੀ ਕਿ ਘਟਨਾ ਸੀ ਉਹ ਦਿਖਾਈ ਸੀ, ਉਹ ਕਿਸੇ ਬੱਚੇ ਦੁਆਰਾ ਕੀਤੀ ਗਈ ਸੀ। ਅੱਜ ਫੇਰ ਇਹ ਮਾਮਲਾ ਬੜਾ ਗੰਭੀਰ ਆ ਜਿਹੜਾ ਕਿ ਸਾਹਮਣੇ ਆ ਚੁੱਕਿਆ। ਇੱਕ ਵਿਅਕਤੀ ਨੇ ਭਗਵਾਨਪੁਰੇ ਦੇ ਵਿੱਚ ਗੁਰਦੁਆਰੇ ਦੇ ਵਿੱਚੋਂ ਚੱਕ ਕੇ Guru Granth Sahib ਦੇ ਅੰਗ ਪਾੜੇ ਗਏ ਨੇ, ਜੋ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ। ਪਰ ਕਿਤੇ ਨਾ ਕਿਤੇ ਤੁਹਾਨੂੰ ਜਿਹੜੀ ਕਿ ਵੱਡੀ ਖਬਰ ਦਈਏ ਕਿ ਸਿੰਘਾਂ ਦੇ ਵੱਲੋਂ, ਸਾਡੀ ਆਮ ਪਬਲਿਕ ਦੇ ਵੱਲੋਂ ਉਸ ਵਿਅਕਤੀ ਦਾ ਕੁਟਾਪਾ ਚਾੜ੍ਹ ਦਿੱਤਾ, ਉਹਨੂੰ ਸੋਧਾ ਚੰਗੀ ਤਰ੍ਹਾਂ ਲਾ ਦਿੱਤਾ ਤੇ ਉਹਨੂੰ ਹੀ ਕਿਸੇ ਹਸਪਤਾਲ ਦੇ ਵਿੱਚ ਪੁਲਿਸ ਦੇ ਹਵਾਲੇ ਕਰ ਦਿੱਤਾ ਸੀ ਤੇ ਉਹ ਪੁਲਿਸ ਨੇ ਕਰਵਾ ਦਿੱਤਾ ਦਾਖਲ। ਤੇ ਜਿਹੜੇ ਸਾਡੇ ਹੁਣ ਸਿੰਘ ਨੇ, ਇਹਨਾਂ ਨੇ ਹਸਪਤਾਲ ਦੇ ਮੂਹਰੇ ਵੀ ਧਰਨਾ ਮਾਰ ਲਿਆ। ਗੱਲ ਇਹ ਆ ਵੀ ਜਿਹੜੀ ਹਰ ਰੋਜ਼ ਘਟਨਾ ਵਾਪਰਦੀ ਹੈ, ਸਾਡੇ Guru Granth Sahib ਨੇ ਐਡਾ ਕੀ ਤੁਹਾਡਾ ਕੋਈ ਮਾੜਾ ਕੀਤਾ ਜਿਹੜਾ ਕਿ ਤੁਸੀਂ ਹਰ ਰੋਜ਼ ਮਾਮਲੇ ਤੇ ਮਾਮਲਾ, ਮਾਮਲੇ ਤੇ ਮਾਮਲਾ, ਯਾਰ ਗੁਰੂ ਸਾਹਿਬ ਦੇ ਅੰਗ ਪਾੜੀ ਜਾਂਦੀ ਹੈ ਦੁਨੀਆ। ਬੜੀ ਸ਼ਰਮ ਵਾਲੀ ਗੱਲ ਹੈ। ਗੱਲ ਇਹ ਵੀ ਆਉਂਦੀ ਹੈ, ਵੱਡਾ ਸਵਾਲ ਕੀਹਤੇ ਉੱਠਦਾ ਹੈ? ਸਵਾਲ ਜਿਵੇਂ ਕਿ ਮੈਂ ਕੱਲ ਵੀ ਤੁਹਾਨੂੰ ਉਹ ਵੀਡੀਓ ਦੇ ਵਿੱਚ ਦਿਖਾਇਆ, ਦੱਸਿਆ ਵੀ ਭਾਈ ਜਿਹੜੀ ਉਹ ਪਹਿਲਾਂ ਵਾਲੀ ਘਟਨਾ ਸੀ ਉਹਦੇ ਤੇ ਵੀ ਜਥੇਦਾਰ ਜਿਹੜੇ ਕਿ ਪ੍ਰਧਾਨ ਹੁੰਦੇ ਨੇ ਗੁਰਦੁਆਰੇ ਦੇ ਵਿੱਚ, ਪਾਠੀ ਰਹਿੰਦੇ ਨੇ, ਪਰ ਇਹ ਜਿਹੜੀ ਕਿ ਘਟਨਾ ਸੀ ਇਹਦੇ ਵਿੱਚ ਪਾਠੀ ਸੀ ਜਿਹੜਾ, ਜਿਹੜੇ ਮੰਨ ਲਓ ਗੁਰਦੁਆਰੇ ਦੇ ਵਿੱਚ ਬੰਦੇ ਆਗੂ ਰਹਿੰਦੇ ਨੇ, ਉਹਨਾਂ ਨੇ ਫੜ ਕੇ ਪਬਲਿਕ ਦੇ ਹਵਾਲੇ ਕਰਤਾ ਤੇ ਪਬਲਿਕ ਨੇ ਪੂਰਾ ਚੰਗੀ ਤਰ੍ਹਾਂ ਉਹਨਾਂ ਦਾ ਮਤਲਬ ਜਿਵੇਂ ਕਹਿੰਦੇ ਆ ਵੀ ਕੁਟਾਪਾ ਚਾੜ੍ਹ ਦਿੱਤਾ। ਪਰ ਕਿਤੇ ਨਾ ਕਿਤੇ ਸਵਾਲ ਜਿਹੜਾ ਕਿ ਡੂੰਘੀ ਗੱਲ ਹੈ ਵੀ ਸਵਾਲ ਉੱਠਦਾ ਕਿਹਦੇ ਤੇ ਹੈ? ਹਰ ਰੋਜ਼ ਇਹ ਗੱਲਾਂ ਵਾਪਰਦੀਆਂ ਕਿਉਂ ਨੇ ਪੰਜਾਬ ਦੇ ਵਿੱਚ? ਹਰ ਰੋਜ਼ ਜਿਹੜਾ ਕਿ ਇਹ ਮਾਮਲਾ ਸਾਹਮਣੇ ਆਉਂਦਾ ਹੈ, ਇਹਦੇ ਪਿੱਛੇ ਬਹੁਤ ਵੱਡਾ ਕੋਈ ਰੀਜ਼ਨ ਹੋ ਸਕਦਾ ਹੈ, ਬਹੁਤ ਵੱਡਾ ਕਿਸੇ ਦਾ ਹੱਥ ਵੀ ਹੋ ਸਕਦਾ ਜਿਹੜਾ ਕਿ ਜਾਣ ਬੁੱਝ ਕੇ Guru Granth Sahib ਨੂੰ ਟਾਰਗੇਟ ਕੀਤਾ ਜਾਂਦਾ ਹੈ। ਗੁਰੂ ਸਾਹਿਬ ਦੇ ਅੰਗ ਪਾੜੇ ਜਾਂਦੇ ਨੇ, ਕਿਤੇ Guru Granth Sahib ਦੇ ਉੱਤੇ ਪਿਸ਼ਾਬ ਕੀਤਾ ਜਾਂਦਾ ਹੈ ਤੇ ਕਿਤੇ ਪ੍ਰਸ਼ਾਦ ਦੇ ਡੱਬੇ ਵਿੱਚ ਕੀੜਿਆਂ ਵਾਲੀ ਦਵਾਈ ਪਾਈ ਜਾਂਦੀ ਹੈ।
ਇਹਦੇ ਪਿੱਛੇ ਦਾ ਰੀਜ਼ਨ ਕੋਈ ਛੋਟਾ ਨਹੀਂ ਹੈਗਾ ਪੰਜਾਬੀਓ। ਇਹ ਸਾਡੇ ਸਾਰੇ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਇਸ ਤੇ ਥੋੜ੍ਹੀ ਜਿਹੀ ਰਿਸਰਚ, ਥੋੜ੍ਹੀ ਜਿਹੀ ਨਿਗਾਹ ਜ਼ਰੂਰ ਰੱਖਣਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਕਿ Guru Granth Sahib ਨੂੰ ਲੈ ਕੇ ਇੰਨੀਆਂ ਵੱਡੀਆਂ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ, ਸਾਰੇ ਸਿੱਖਾਂ ਨੂੰ ਤੇ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਕਿਸੇ ਨਾ ਕਿਸੇ ਬੰਦੇ ਦਾ ਬਹੁਤ ਵੱਡਾ ਜ਼ਿਆਦਾ ਹੱਥ ਹੋ ਸਕਦਾ, ਚਾਹੇ ਉਹ ਕੋਈ ਮੁਲਕਾਂ ਦੇ ਵਿੱਚੋਂ ਹੋਵੇ, ਕਿਉਂਕਿ ਪੰਜਾਬ 'ਚ ਜਿਹੜਾ ਕਿ ਪੰਜਾਬ ਹੈ, ਪੰਜਾਬ ਇੱਕ ਉਹ ਸਟੇਟ ਆ ਜਿਹੜਾ ਕਿ ਪੂਰੇ ਹਿੰਦੁਸਤਾਨ ਨੂੰ ਬਚਾ ਕੇ ਰੱਖਦਾ। ਤਾਂ ਜਿਹੜੇ ਹੁਣ ਪਾਕਿਸਤਾਨ ਦੇ ਲੋਕ ਨੇ, ਪਾਕਿਸਤਾਨ ਦੇ ਲੋਕਾਂ ਨੇ ਮੰਨ ਲਓ ਜਿਵੇਂ ਸਮਝਿਆ ਹੋਇਆ ਕਿ ਸਾਡੇ ਜਿਹੜਾ ਹਿੰਦੁਸਤਾਨ ਹੈ, ਹਿੰਦੁਸਤਾਨ ਨੂੰ ਬਚਾਇਆ ਪੰਜਾਬ ਦੇ ਲੋਕਾਂ ਨੇ। ਪਾਕਿਸਤਾਨ ਜਾਣਦਾ ਵੀ ਪੰਜਾਬ ਦੇ ਜਿਹੜੇ ਸੂਰਵੀਰ ਨੇ, ਇਹੀ ਕਿਤੇ ਨਾ ਕਿਤੇ ਸਾਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਨੇ। ਹੋ ਸਕਦਾ ਕੋਈ ਪਾਕਿਸਤਾਨ ਦੀ ਸਾਜ਼ਿਸ਼ ਵੀ ਹੋ ਸਕਦੀ ਹੈ ਵੀ ਜਿਹੜਾ ਕਿ ਸਾਡੇ ਗੁਰੂ ਘਰਾਂ ਨੂੰ ਤੋੜ ਮਰੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਗੁਰੂ ਸਾਹਿਬ ਦੇ ਅੰਗ ਪਾੜੇ ਜਾ ਰਹੇ ਆ, ਨਸ਼ੇ ਪੱਤੇ ਫੈਲਾਏ ਜਾ ਰਹੇ ਆ, ਸਿੱਖੀ ਤੋਂ ਦੂਰ ਕੀਤਾ ਜਾ ਰਿਹਾ। ਤਾਂ ਜਿੰਨੇ ਮੰਨ ਲਓ ਵੀ ਹੁਣ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਨੇ, ਮੈਂ ਕਹਿਣਾ ਵੀ 80% ਨੌਜਵਾਨ ਨਸ਼ਿਆਂ ਤੇ ਲੱਗ ਚੁੱਕੇ ਨੇ। ਇੰਨੀ ਕੁ ਮਤਲਬ ਇਹ ਜਿਹੜੀਆਂ ਪਾਸਲੀਆਂ ਸਟੇਟਾਂ ਲਾ ਲਓ, ਪਾਸਲੇ ਮਤਲਬ ਮੁਲਕ ਲਾ ਲਓ, ਸਾਰੇ ਕਿਤੇ ਹੀ ਇਹ ਫੈਲਦਾ। ਪੰਜਾਬ ਤਾਂ ਯਾਰ ਉਹ ਹਸਤੀ ਆ ਵੀ ਜਿਹੜੀ ਪੂਰੇ ਦੇਸ਼ ਦੇ ਵਿੱਚ ਡੰਕਾ ਆਪਣਾ, ਵਿਦੇਸ਼ਾਂ ਦੇ ਵਿੱਚ ਵੀ ਆ ਜਿਵੇਂ ਕਹਿ ਸਕਦੇ ਆ। ਪਰ ਜਿਹੜੀ ਗੁਰੂ ਘਰ ਨੂੰ ਲੈ ਕੇ ਸਾਡੇ ਸਿਰ ਦਾ ਜਿਹੜਾ ਤਾਜ ਹੈ, ਜਿਹੜੀ ਉਦੋਂ ਗੱਲ ਉੱਠਦੀ ਹੈ ਨਾ ਵੀ ਜਦੋਂ ਮੰਨ ਲਓ ਕੋਈ ਅੰਗ ਪਾੜਦਾ ਜਾਂ ਫਿਰ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ, ਤਾਂ ਉਦੋਂ ਬੰਦੇ ਨੂੰ ਅੱਗ ਲੱਗ ਜਾਂਦੀ ਹੈ, ਚਾਹੇ ਉਹ ਕੋਈ ਸਿੱਖ ਹੈ, ਚਾਹੇ ਕੋਈ ਆਮ ਸਾਡੇ ਵਰਗਾ ਬੰਦਾ ਹੈ। ਕੋਈ ਗੱਲ ਨਹੀਂ, ਹੈ ਤਾਂ ਆਪਾਂ ਸਾਰੇ ਸਿੱਖ ਹੀ, ਪਰ ਆਪਾਂ ਪਹਿਰਾਵੇ ਦੇ ਨਹੀਂ, ਆਪਾਂ ਅੰਦਰੋਂ ਸਿੱਖ ਹਾਂ ਜੀ। ਪਰ ਗੱਲ ਇਹੀ ਹੁੰਦੀ ਆ ਵੀ ਬੰਦੇ ਦੇ ਜ਼ਮੀਰ ਨੂੰ ਯਾਰ ਅੱਗ ਲੱਗ ਜਾਂਦੀ ਹੈ। ਪਰ ਮੈਂ ਕਹਿੰਦਾ ਸਭ ਤੋਂ ਵੱਡੀ ਮਾੜੀ ਗੱਲ ਉਹ ਆ ਜਿਹੜੇ ਬੰਦੇ ਨੇ ਅੰਗ ਪਾੜੇ ਨੇ। ਇਹ ਜਿਹੜੀ ਘਟਨਾ ਵਾਪਰੀ ਹੈ ਪੰਜਾਬ ਦੇ ਵਿੱਚ, ਇਹਨੇ ਮੰਨ ਲਾ ਬਹੁਤ ਵੱਡੀ ਗੱਲ ਜਿਵੇਂ ਕਿ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਸਾਰੇ ਸਿੱਖਾਂ ਦੇ ਯਾਨੀ ਕਿ ਜਿਹੜਾ ਕਿ ਜ਼ਮੀਰ ਹੈ ਉਹ ਹਿਲਾ ਕੇ ਰੱਖ ਦਿੱਤਾ ਕਿ ਹੁਣ ਸਿੱਖਾਂ ਨੇ ਆਪਦੇ ਹਿਸਾਬ ਦੇ ਨਾਲ ਕੁਟਾਪਾ ਵੀ ਚਾੜ੍ਹ ਦਿੱਤਾ ਇਸ ਬੰਦੇ ਨੂੰ। ਪਰ ਹਰ ਰੋਜ਼ ਜਿਹੜੀ ਨਵੀਂ ਤੋਂ ਨਵੀਂ ਗੱਲ ਆਉਂਦੀ ਹੈ ਸਾਹਮਣੇ, ਉਹਦੇ ਵਿੱਚ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਕਿਸੇ ਨਾ ਕਿਸੇ ਬੰਦੇ ਦਾ, ਕਿਸੇ ਨਾ ਕਿਸੇ ਯਾਰ ਬਾਈ ਵੱਡੀ ਹਸਤੀ ਦਾ, ਕਿਸੇ ਗਰੁੱਪ ਦਾ ਜ਼ਰੂਰ ਹੱਥ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਹਰ ਆਏ ਦਿਨ ਗੁਰਦੁਆਰਿਆਂ ਦੇ ਵਿੱਚ ਸਾਡੇ Guru Granth Sahib ਨੂੰ ਟਾਰਗੇਟ ਕੀਤਾ ਜਾਂਦਾ, ਬੇਅਦਬੀ ਕੀਤੀ ਜਾਂਦੀ ਹੈ। ਕੱਲ੍ਹ ਵੀ ਮੈਂ ਤੁਹਾਨੂੰ ਦਿਖਾਇਆ ਸੀ ਵੀ ਇੱਕ ਬੱਚੇ ਦੁਆਰਾ ਜਿਹੜਾ ਕਿ ਪਿਸ਼ਾਬ ਕੀਤਾ ਗਿਆ ਸੀ Guru Granth Sahib ਦੇ ਉੱਤੇ, ਤੇ ਜਿਹੜਾ ਡੱਬਾ ਪਿਆ ਸੀ ਪ੍ਰਸ਼ਾਦ ਵਾਲਾ, ਉਹਦੇ ਵਿੱਚ ਉਹਨੇ ਕੀੜਿਆਂ ਵਾਲੀ ਦਵਾਈ ਪਾਤੀ।
ਦੱਸੋ, ਉਹ ਪ੍ਰਵਾਸੀ ਬੱਚਾ ਸੀ। ਹੁਣ ਮੈਨੂੰ ਵੀ ਕਮੈਂਟ ਆ ਰਹੇ ਨੇ ਵੀ ਇਸ ਤਰ੍ਹਾਂ ਕਰਕੇ ਵੀ ਭਾਈ ਇਹ ਕਿੰਨੇ ਸਾਲ ਦਾ ਸੀ ਜਾਂ ਉਹ ਸੀ। ਉਹ 12-13 ਸਾਲ ਦਾ ਸੀ ਬਾਈ, ਜਿਹੜੇ ਬੱਚੇ ਨੇ ਮਤਲਬ ਇਹ ਗੱਲਬਾਤ ਕੀਤੀ ਸੀ, ਪ੍ਰਵਾਸੀ ਬੱਚਾ ਸੀ, ਭਈਆਂ ਦਾ ਜਵਾਕ ਸੀ। ਪਰ ਆ ਤਾਂ ਯਾਰ ਸਾਡੇ ਆਮ ਪੰਜਾਬੀ ਹੀ ਮਰੀ ਜਾਂਦੇ ਨੇ ਯਾਰ। ਮੈਂ ਕਹਿੰਦਾ ਵੀ ਜਿਹੜਾ ਬੰਦੇ ਨੇ ਇਹ ਅੰਜਾਮ ਦਿੱਤਾ ਹੈ, ਗੁਰੂ ਸਾਹਿਬ ਦੇ ਅੰਗ ਪਾੜੇ, ਉਹ ਬੰਦਾ ਉੱਥੇ ਢੇਰੀ ਕਿਉਂ ਨਹੀਂ ਹੋ ਗਿਆ? ਉਹਨੂੰ ਸਮਝਣਾ ਚਾਹੀਦਾ ਵੀ ਐਡੀ ਵੱਡੀ ਗੱਲਬਾਤ ਆ ਵੀ Guru Granth Sahib ਸਾਡਾ ਮਾਂ ਪਿਓ ਨੇ, ਸਾਡੇ ਸਿਰ ਦਾ ਤਾਜ ਨੇ, ਸਾਡੀ ਕੌਮ ਦਾ ਯਾਨੀ ਤਾਜ ਨੇ। ਸਾਡੀ ਕੌਮ ਨੂੰ ਮਤਲਬ ਕਹਿ ਕੇ ਗਏ ਆ ਗੁਰੂ ਸਾਹਿਬ ਆਪ ਹੀ ਵੀ ਸਾਡਾ ਜਿਹੜਾ ਕਿ ਗੁਰੂ ਹੋਊਗਾ ਕਲਯੁਗ ਦੇ ਵਿੱਚ, ਉਹ Guru Granth Sahib ਹੀ ਹੋਊਗਾ। ਤੇ ਫਿਰ ਇਹਨੂੰ ਮੰਨਦੇ ਕਿਉਂ ਨਹੀਂ? ਆ ਜਿਹੜੇ ਬੰਦੇ ਨੇ ਹੁਣ ਅੰਗ ਪਾੜੇ ਨੇ ਗੁਰੂ ਸਾਹਿਬ ਦੇ, ਉਹ ਬੰਦਾ ਕੋਈ ਗੈਰ ਪੰਜਾਬੀ ਨਹੀਂ ਹੈਗਾ, ਉਹ ਪੰਜਾਬੀ ਹੀ ਹੈ। ਤੇ ਉਹਦਾ ਤਾਂ ਚਲੋ ਸੋਧਾ ਲਾ ਦਿੱਤਾ, ਬਹੁਤ ਚੰਗੀ ਗੱਲ ਕੀਤੀ ਸਿੰਘਾਂ ਨੇ ਜਿਹੜਾ ਕਿ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ। ਮੈਂ ਤਾਂ ਕਹਿੰਦਾ ਉਹਨੂੰ ਗੱਡੀ ਚੜ੍ਹਾ ਦੇਣਾ ਸੀ, ਕਿਉਂਕਿ ਗੱਲ ਇਹ ਆਉਂਦੀ ਆ ਵੀ ਜਿਹੜਾ ਫਿਰ ਅੱਜ ਕੋਈ ਕਰਦਾ ਤੇ ਕੱਲ੍ਹ ਨੂੰ ਕੋਈ ਹੋਰ ਕਰੂਗਾ। ਜਿਹੜੇ ਦਾ ਹੱਥ ਆ, ਉਹਦੇ ਹੱਥਾਂ ਨੂੰ ਵੀ ਸੇਕ ਪਹੁੰਚੇ ਜੇ ਇਹ ਬੰਦੇ ਨੂੰ ਗੱਡੀ ਚਾੜ੍ਹਿਆ ਹੁੰਦਾ, ਕਿਉਂਕਿ ਗੁਰੂ ਸਾਹਿਬ ਦੇ ਉੱਤੇ ਜਦੋਂ ਗੱਲ ਆਉਂਦੀ ਆ, ਉਦੋਂ ਮਾਂ ਪਿਓ ਤੇ ਗੱਲ ਆ ਜਾਂਦੀ ਆ। ਉਹ ਸਾਡਾ ਮਾਂ ਪਿਓ ਹੀ ਨੇ, ਸਾਡਾ ਤਾਜ ਨੇ। ਚਲੋ, ਉਹ ਤਾਂ ਸਿੰਘਾਂ ਨੇ ਪੁਲਿਸ ਦੇ ਹਵਾਲੇ ਕਰਤਾ, ਕੋਈ ਗੱਲ ਨਹੀਂ, ਚੰਗੀ ਗੱਲ। ਚਲੋ ਕੋਈ ਸੂਝਵਾਨ ਹੁੰਦੇ ਨੇ ਬੰਦੇ ਵਿੱਚ ਵੀ ਨਹੀਂ, ਪਰ ਜੇ ਕੋਈ ਜੋਸ਼ੀਲੇ ਸਿੰਘਾਂ ਦੇ ਹੱਥੇ ਚੜ੍ਹ ਜਾਂਦਾ ਤਾਂ ਉਹਨੂੰ ਗੱਡੀ ਚੜ੍ਹਾ ਦੇਣਾ ਸੀਗਾ ਉਹਨਾਂ ਨੇ। ਸੋ ਇਸ ਕਰਕੇ ਬਹੁਤ ਵਧੀਆ ਆਪਾਂ ਨੂੰ ਲੱਗਿਆ ਕਿ ਸਾਡੇ ਜਿਹੜੇ ਪੰਜਾਬ ਦੇ ਵਿੱਚ ਸਿੰਘ ਹਲੇ ਵੀ ਮਤਲਬ ਆਪਣੀ ਉਹ ਜਿਵੇਂ ਕਹਿੰਦੇ ਹੁੰਦੇ ਆ ਜ਼ਮੀਰ ਹਲੇ ਜਾਗਦਾ, ਸਾਡੇ ਸਿੱਖ ਕੌਮ ਹਲੇ ਵੀ ਸਾਡੀ ਮਤਲਬ ਗਰਮ ਖਿਆਲੀ ਹੈਗੀ ਆ। ਫਿਰ ਕਹਿੰਦੇ ਗਰਮ ਖਿਆਲੀ ਆ, ਗਰਮ ਖਿਆਲ ਹੋਣ ਕਿਉਂ ਨਾ? ਜਦੋਂ ਸਾਡੇ ਕੌਮ ਦੇ ਉੱਤੇ, ਸਾਡੇ ਸਿੱਖੀ ਦੇ ਉੱਤੇ, ਸਾਡੇ ਪੰਥ ਦੇ ਉੱਤੇ ਗੱਲ ਆਉਂਦੀ ਹੈ, ਉਦੋਂ ਸਾਡੇ ਖਿਆਲ ਗਰਮ ਹੀ ਹੁੰਦੇ ਨੇ। ਤਾਂ ਹੁਣ ਮੇਰੀ ਅਪੀਲ ਆ ਸਾਰੇ ਭੈਣ ਭਰਾਵਾਂ ਨੂੰ, ਮੈਂ ਕਿਉਂ ਕਹਿੰਦਾ ਹੁੰਦਾ ਵੀ ਲਾਸਟ ਦੇ ਉੱਤੇ ਵੀ ਭਾਈ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕੈਨੇਡਾ ਵਾਲੇ ਭਰਾਵਾਂ ਨੂੰ ਵੀ ਮੇਰੀ ਬੇਨਤੀ ਆ ਵੀ ਦੇਖੋ, ਗੱਲ ਆਪਣੇ ਪੰਜਾਬ ਦੀ ਨਹੀਂ, ਗੱਲ ਆਪਣੀ ਕੌਮ ਦੀ ਆ, ਆਪਣੇ ਵਿਰਸੇ ਦੀ ਆ, ਆਪਣੀ ਹੋਂਦ ਦੀ ਆ ਤੇ ਆਪਣੀ ਪੰਥ ਦੀ ਆ। ਜੇਕਰ ਆਪਾਂ ਇਸ ਵੀਡੀਓ ਨੂੰ ਸ਼ੇਅਰ ਕਰਦੇ ਆ, ਆਪਣੇ ਭੈਣ ਭਰਾਵਾਂ ਤੱਕ ਇਹ ਗੱਲ ਜਾਂਦੀ ਹੈ, ਤਾਂ ਸੁਣ ਕੇ ਆਪਣੀਆਂ ਗੱਲਾਂ ਉਹਨਾਂ ਦੇ ਵਿੱਚ ਵੀ ਜਜ਼ਬਾ ਪੈਦਾ ਹੋ ਜਾਂਦਾ, ਜਿਨ੍ਹਾਂ ਲੋਕਾਂ ਨੂੰ ਇਸ ਚੀਜ਼ਾਂ ਦਾ ਖਿਆਲ ਹੀ ਹੈ ਨਹੀਂ। ਇਸੇ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਤੁਹਾਡੇ ਚਰਨਾਂ ਦੇ ਵਿੱਚ ਸਾਰੀ ਸੰਗਤ ਦੇ ਵੀ ਭਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਅਗਲਾ ਨੋਟੀਫਿਕੇਸ਼ਨ ਮਤਲਬ ਆਪਣੇ ਭੈਣ ਭਰਾਵਾਂ ਤੱਕ ਹੋਰ ਪਹੁੰਚਦਾ ਰਹੇ, ਕਿਉਂਕਿ ਉਹ ਦੇਖਣਗੇ ਤਾਂ ਸਬਸਕ੍ਰਾਈਬ ਅਗਲਾ ਕਰਦਾ ਚੈਨਲ ਨੂੰ। ਤੇ ਜਿਹੜਾ ਕਿ ਆਪਣੇ ਖਿਆਲ ਨੇ ਪੰਜਾਬ ਦੇ ਪ੍ਰਤੀ, ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਆਪਣਾ ਕੰਮ ਹੈ, ਤੇ ਉਹ ਅਗਲੇ ਕੋਲ ਨੋਟੀਫਿਕੇਸ਼ਨ ਪਹੁੰਚ ਜਾਂਦਾ ਜੀ। ਇਸੇ ਕਰਕੇ ਮੇਰੀ ਬੇਨਤੀ ਹੈ ਵੀ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਦਬਾਉਣਾ ਨਾ ਜੀ ਭੁੱਲਿਓ। ਧੰਨਵਾਦ।